ਹਾਂਜੀ, ਤਾਂ ਦੋਸਤੋ, ਅੱਜ ਦੇ ਸਮੇਂ 'ਚ ਆਪਣੇ ਫਾਰਮਰ ਵੀਰ ਆਪਣੇ ਫਾਰਮ ਤੇ Silage ਦੀ ਵਰਤੋਂ ਕਰਦੇ ਹਨ, ਜੋ ਕਿ ਬਹੁਤ ਹੀ ਲਾਭਦਾਇਕ ਹੈ। ਪਰ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਐਤਕੀ Silage ਪਾਉਣ ਸਮੇਂ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀ। ਬਾਰਿਸ਼ ਬਹੁਤ ਜ਼ਿਆਦਾ ਪੈਣ ਨਾਲ ਆਪਣੇ Silage ਦੇ ਵਿੱਚ ਉੱਲੀ ਰੋਗ ਪੈਦਾ ਹੋਇਆ ਹੈ, ਜਿਸ ਦੇ ਨਾਲ ਆਪਣੇ ਪਸ਼ੂਆਂ ਦੇ ਵਿੱਚ Mastitis ਦੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਤਾਂ ਆਪਣੇ ਪਸ਼ੂ ਨੂੰ Mastitis ਤੋਂ ਬਚਾਉਣ ਲਈ ਆਪਾਂ ਤੁਹਾਨੂੰ ਦੱਸਾਂਗੇ ਇਹਨਾਂ ਤਿੰਨ ਟੀਕਿਆਂ ਦੇ ਬਾਰੇ। ਇਹਨਾਂ ਤਿੰਨਾਂ ਟੀਕਿਆਂ ਨੂੰ ਲਾਉਣ ਦੇ ਨਾਲ ਆਪਣੇ ਪਸ਼ੂ ਦੇ ਵਿੱਚ Mastitis ਦੀ ਦਿੱਕਤ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਤੁਸੀਂ ਵੀ ਆਪਣੇ ਡਾਕਟਰ ਦੀ ਸਲਾਹ ਅਨੁਸਾਰ ਇਹਨਾਂ ਟੀਕਿਆਂ ਦੀ ਵਰਤੋਂ ਕਰ ਸਕਦੇ ਹੋ। ਪਹਿਲੇ ਟੀਕੇ ਦਾ ਨਾਮ ਹੈ ਜੀ ਏਵਲ। ਏਵਲ ਤੇਤੀ ਐਮ ਐਲ ਦੀ ਪੈਕਿੰਗ ਵਿੱਚ ਆਉਂਦਾ ਹੈ ਅਤੇ ਇਸ ਨੂੰ ਆਪਾਂ ਆਪਣੇ ਪਸ਼ੂ ਦੇ ਵਿੱਚ ਦਸ ਐਮ ਐਲ ਲਗਾਉਣਾ ਹੈ। ਦੂਸਰਾ ਹੈ ਜੀ ਜੋਕਟਮ ਢਾਈ ਗ੍ਰਾਮ। ਜੋਕਟਮ ਦੀ ਤੁਸੀਂ ਵਰਤੋਂ ਐਮ ਆਈ ਤੇ ਆਈ ਵੀ ਦੋਨੋਂ ਕਰ ਸਕਦੇ ਹਾਂ, ਪਰ ਤੁਸੀਂ ਆਪਣੇ ਡਾਕਟਰ ਤੋਂ ਆਈ ਵੀ ਰੂਟ ਇਸ ਦੀ ਅਗਰ ਲਗਾਉਂਗੇ ਤਾਂ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਮਿਲੇਗਾ। ਤੀਸਰਾ ਇੰਜੈਕਸ਼ਨ ਹੈ ਜੀ ਮੈਗਲੋਡਾਈਨ। ਮੈਗਲੋਡਾਈਨ ਤੁਸੀਂ ਵੀਹ ਐਮ ਐਲ ਯੂਜ਼ ਕਰਨਾ ਹੈ ਆਪਣੇ ਪਸ਼ੂ ਦੇ ਵਿੱਚ। ਇਹਨਾਂ ਤਿੰਨਾਂ ਟੀਕਿਆਂ ਨੂੰ ਆਪਣੇ ਪਸ਼ੂ ਦੇ ਵਿੱਚ ਵਰਤੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਣਗੇ। ਤਾਂ ਜਿਨ੍ਹਾਂ ਪਸ਼ੂਆਂ ਨੂੰ Mastitis ਦੀ ਦਿੱਕਤ ਹੈ, ਇੱਕ ਵਾਰ ਤੁਸੀਂ ਇਹ ਦਵਾਈਆਂ ਵਰਤ ਕੇ ਦੇਖੋ, ਆਪਣੇ ਪਸ਼ੂ ਦੇ ਵਿੱਚ ਸੌ ਪਰਸੈਂਟ ਰਿਜ਼ਲਟ ਮਿਲਣਗੇ। ਜੇਕਰ ਤੁਹਾਨੂੰ ਵੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਆਪਣੇ ਹੋਰ ਪਸ਼ੂ ਪਾਲਕ ਵੀਰਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।